ਹੋਂਡਾ ਵੀ ਚਲਾਇਆ ਬੜਾ, ਯਾਮਾ ਵੀ ਭਜਾਇਆ, ਜੀਨ ਵੀ ਪਾ ਲਈ ਦੀ, ਪਜਾਮਾ ਵੀ ਹੰਢਾਇਆ। ਉਹ ਜੀਨ ਵੀ ਪਾ ਲਈ ਦੀ, ਪਜਾਮਾ ਨਹੀਂ ਭੁਲਾਇਆ। ਅੱਜ ਕੱਲ ਮਿੱਤਰਾਂ ਨੇ ਲੈ ਲਿਆ ਬੁਲਟ, ਅੱਜ ਕੱਲ ਮਿੱਤਰਾਂ ਨੇ ਲੈ ਲਿਆ ਬੁਲਟ, ਗੇੜਾ ਦੇਈਦਾ ਏ ਸ਼ੌਂਕ ਨਾਲ ਬਣ ਠਣ ਕੇ। ਉਹ ਕੀਤੀਆਂ ਕਮਾਈਆਂ ਹੁਣ ਕਰਦੇ ਆਂ ਐਸ਼, ਤਾਈਓ ਰਹੀਦਾ ਏ ਪਿੰਡ ਵਿੱਚ ਹਿੱਕ ਤਣ ਕੇ। ਕੀਤੀਆਂ ਕਮਾਈਆਂ ਤਾਈਓ ਕਰਦੇ ਆਂ ਐਸ਼, ਤਾਈਓ ਰਹੀਦਾ ਏ ਪਿੰਡ ਵਿੱਚ ਹਿੱਕ ਤਣ ਕੇ। ਉਹ ਚੰਗੇ ਰਾਹ ਤੇ ਪਾਇਆ ਸਾਨੂੰ ਬਾਪੂ ਅਤੇ ਮਾਂ ਨੇ, ਤਾਈਓ ਅੱਜ ਹੁੰਦੀਆਂ ਸਲਾਮਾਂ ਥਾਂ ਥਾਂ ਨੇ। ਬਾਹਰਲੇ ਮੁਲਕ ਤੱਕ ਜਾਏ ਅਸੀਂ, ਉੱਡ ਆਏ ਅਸਮਾਨ 'ਚ ਜਹਾਜ਼ ਚੜ੍ਹ ਕੇ। ਕੀਤੀਆਂ ਕਮਾਈਆਂ ਹੁਣ ਕਰਦੇ ਆਂ ਐਸ਼, ਤਾਈਓ ਰਹੀਦਾ ਏ ਪਿੰਡ ਵਿੱਚ ਹਿੱਕ ਤਣ ਕੇ। ਉਹ ਕੋਠੀ 'ਚ ਖੜਾਤੀ ਗੱਡੀ ਲੈ ਕੇ ਕਾਲੇ ਰੰਗ ਦੀ, ਦਿਨ ਰਾਤ ਵੈਰੀਆਂ ਨੂੰ ਸੂਲੀ ਤੇ ਜੋ ਟੰਗਦੀ। ਕੋਠੀ 'ਚ ਖੜਾਤੀ ਗੱਡੀ ਲੈ ਕੇ ਕਾਲੇ ਰੰਗ ਦੀ, ਦਿਨ ਰਾਤ ਵੈਰੀਆਂ ਨੂੰ ਸੂਲੀ ਤੇ ਜੋ ਟੰਗਦੀ। ਆਉਂਦੇ ਸਾਲ ਲੈਣੀ ਲੰਡੀ ਜੀਪ ਨਾਲੇ ਘੋੜੀ, ਹਰ ਚੀਜ਼ ਦੇ ਸਵਾਦ ਅਸੀਂ ਲੈਣਾ ਚੜ੍ਹ ਕੇ। ਉਹ ਕੀਤੀਆਂ ਕਮਾਈਆਂ ਹੁਣ ਕਰਦੇ ਆਂ ਐਸ਼, ਤਾਈਓ ਰਹੀਦਾ ਏ ਪਿੰਡ ਵਿੱਚ ਹਿੱਕ ਤਣ ਕੇ। ਉਹ ਮਾਣ ਬੜਾ ਸਾਨੂੰ ਯਾਰੋ ਸਾਡਿਆਂ ਭਰਾਵਾਂ ਦਾ, ਪੱਕੇ ਹੋ ਕੇ ਬਾਹਰਲੇ ਮੁਲਕ ਵਿੱਚੋਂ ਆਇਆਂ ਦਾ। ਮਾਣ ਬੜਾ ਸਾਨੂੰ ਯਾਰੋ ਸਾਡਿਆਂ ਭਰਾਵਾਂ ਦਾ, ਪੱਕੇ ਹੋ ਕੇ ਬਾਹਰਲੇ ਮੁਲਕ ਵਿੱਚੋਂ ਆਇਆਂ ਦਾ। ਰਾਜਪੁਰੇ ਵਾਲੀ ਸਾਨੂੰ ਰੋਕੇ ਨਾ ਪੁਲਿਸ, ਓ ਰਾਜਪੁਰੇ ਵਾਲੀ ਸਾਨੂੰ ਰੋਕੇ ਨਾ ਪੁਲਿਸ, ਤਾਈਓ ਹੋਏ ਪਏ ਨੇ ਕੋਲੇ ਵੈਰੀ ਸੜ ਸੜ ਕੇ। ਕੀਤੀਆਂ ਕਮਾਈਆਂ ਹੁਣ ਕਰਦੇ ਆਂ ਐਸ਼, ਤਾਈਓ ਰਹੀਦਾ ਏ ਪਿੰਡ ਵਿੱਚ ਹਿੱਕ ਤਣ ਕੇ। ਓ ਕੀਤੀਆਂ ਕਮਾਈਆਂ ਹੁਣ ਕਰਦੇ ਆਂ ਐਸ਼, ਤਾਈਓ ਰਹੀਦਾ ਏ ਸੂਹਰੋਂ ਵਿੱਚ ਹਿੱਕ ਤਣ ਕੇ।
ਵਾਹ ਜੀ ਵਾਹ।